Welcome to ShifaVlogz.
Good morning everybody, welcome to ShifaVlogz. ਤੇ ਪਿਛਲੇ ਵੀਡੀਓ ਦੇ ਵਿੱਚ ਅਸੀਂ ਦੇਖਿਆ ਸੀਗਾ ਕਿ O M R sheet ਜਿਹੜੀ ਹੈ ਉਹਨੂੰ ਕਿਸ ਤਰ੍ਹਾਂ ਭਰਨਾ ਹੈ। ਸਿਕਸ ਟੂ ਟੈਂਥ ਸਾਰੀਆਂ ਕਲਾਸਿਸ ਦੀ O M R sheet ਇੱਕੋ ਜਿਹੀ ਹੁੰਦੀ ਹੈ, ਉਹਦੇ ਭਰਨ ਦਾ ਤਰੀਕਾ ਜਿਹੜਾ ਉਹ ਤੁਸੀਂ ਸਿੱਖ ਚੁੱਕੇ ਹੋ। ਔਰ ਫਿਰ ਵੀ ਜੇ ਤੁਸੀਂ ਉਹਨੂੰ ਦੁਬਾਰਾ ਦੇਖਣਾ ਚਾਹੁੰਦੇ ਹੋ ਜਾਂ ਕਿਸੇ ਨੇ ਜੇ ਨਹੀਂ ਦੇਖਿਆ ਤੇ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਸ਼ੇਅਰਡ ਹੈ, ਉਹ ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਅੱਜ ਇਸ ਵੀਡੀਓ ਦੇ ਵਿੱਚ ਟੈਂਥ ਕਲਾਸ ਦਾ ਇੰਗਲਿਸ਼ ਦਾ ਪੇਪਰ, ਇਹਦੀ ਆਨਸਰ ਕੀ ਦੇਖਾਂਗੇ, ਉਹਨੂੰ ਫੁੱਲੀ ਐਕਸਪਲੇਨ ਵੀ ਕਰਾਂਗੇ। ਸੋ ਆਓ ਸ਼ੁਰੂ ਕਰਦੇ ਹਾਂ। A student's life is an exciting ride of learning, self discovery and experiences. So student the life ਕਿੱਦਾਂ ਦੀ ਲਾਈਫ ਹੁੰਦੀ ਹੈ? ਇੱਕ ਸੈਕਿੰਡ, ਥੋੜਾ ਜਿਹਾ ਆਪਾਂ ਇਹਨੂੰ ਜ਼ੂਮ ਕਰ ਲੈਂਦੇ ਆ। ਯੈਸ, ਸੋ ਇੱਕ ਸਟੂਡੈਂਟ ਦੀ ਲਾਈਫ ਇੱਕ ਐਕਸਾਈਟਿੰਗ ਰਾਈਡ ਆਫ ਲਰਨਿੰਗ, ਇੱਕ ਬੜੀ ਐਕਸਾਈਟਿੰਗ ਰਾਈਡ ਹੈ। ਰਾਈਡ ਕੀ ਹੁੰਦਾ? ਜਿਵੇਂ ਆਪਾਂ ਮੋਟਰਸਾਈਕਲ ਤੇ ਰਾਈਡ ਕਰਦੇ ਆ, ਆਪਾਂ ਬਾਈਸਾਈਕਲ ਤੇ ਰਾਈਡ ਕਰਦੇ ਆ, ਸੋ ਇਹ ਇਦਾਂ ਦੀ ਇੱਕ ਰਾਈਡ ਹੈ। ਕਾਹਦੀ ਰਾਈਡ ਹੈ? Learning, self discovery and experiences. So ਇੱਕ ਇਦਾਂ ਦੀ ਰਾਈਡ ਹੈ ਜਿਹਦੇ ਵਿੱਚ ਅਸੀਂ ਸਿੱਖਦੇ ਹਾਂ, ਅਸੀਂ ਆਪਣੇ ਆਪ ਕੁਛ ਨਾ ਕੁਛ ਨਵਾਂ ਨਵਾਂ ਡਿਸਕਵਰ ਕਰਦੇ ਹਾਂ ਔਰ ਸਾਨੂੰ ਅਲੱਗ-ਅਲੱਗ ਐਕਸਪੀਰੀਐਂਸਸ ਹੁੰਦੇ ਆ। ਇਹ ਹੈ student life. It is a blend of early morning classes, late night study sessions, and the thrill of making lifelong friends. So student life ਦੇ ਵਿੱਚ ਕੀ ਕੀ ਹੁੰਦਾ? ਐਗਜ਼ਾਮਸ ਹੁੰਦੇ ਆ, ਅਸੀਂ ਸਵੇਰੇ ਸਵੇਰੇ ਜਲਦੀ ਜਲਦੀ ਉੱਠ ਕੇ ਅਰਲੀ ਮਾਰਨਿੰਗ ਕਲਾਸਿਸ ਲੈਂਦੇ ਆ। ਫਿਰ ਅਸੀਂ ਕਈ ਵਾਰੀ ਲੇਟ ਨਾਈਟ ਸਟੱਡੀ ਸੈਸ਼ਨਸ, ਦੇਰ ਰਾਤ ਤੱਕ ਅਸੀਂ ਪੜ੍ਹਦੇ ਰਹਿੰਦੇ ਆ ਤਾਂ ਕਿ ਸਾਡੇ ਸਾਰੇ ਹੋਮਵਰਕਸ ਕੰਪਲੀਟ ਹੋਣ, ਪੇਪਰਾਂ ਦੀ ਅੱਛੀ ਤਰ੍ਹਾਂ ਤਿਆਰੀ ਹੋਵੇ। And the thrill of making lifelong friends. ਔਰ ਸਟੂਡੈਂਟ ਲਾਈਫ ਦੇ ਵਿੱਚ ਹੀ ਸਾਡੇ ਇਹੋ ਜਿਹੇ ਦੋਸਤ ਬਣਦੇ ਆ ਸਮਟਾਈਮਸ ਜਿਹੜੇ ਜ਼ਿੰਦਗੀ ਭਰ ਨਾਲ ਰਹਿੰਦੇ ਆ। ਸੋ ਉਹ ਥ੍ਰਿਲ ਸਾਨੂੰ ਮਿਲਦਾ, ਉਹ ਖੁਸ਼ੀ ਮਿਲਦੀ ਹੈ। ਥ੍ਰਿਲ ਮੀਨਸ ਖੁਸ਼ੀ। This phase teaches a student to balance academics with extracurricular activities, fostering their growth as individual. ਸੋ ਜਿਹੜੀ ਸਟੂਡੈਂਟ ਲਾਈਫ ਦੀ ਫੇਜ਼ ਹੈ, ਇਹ ਫੇਜ਼ ਇੱਕ ਸਟੂਡੈਂਟ ਨੂੰ ਕੀ ਸਿਖਾਉਂਦੀ ਹੈ? ਬੈਲੈਂਸ ਬਣਾਉਣਾ। ਕਾਹਦੇ ਵਿੱਚ? ਅਕੈਡਮਿਕਸ ਮਤਲਬ ਪੜ੍ਹਾਈ ਲਿਖਾਈ, ਵਿਦ ਐਕਸਟਰਾ ਕਰਿਕੂਲਰ ਐਕਟੀਵਿਟੀਜ਼। ਔਰ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਕੀ ਹੁੰਦੀਆਂ? ਜਿਵੇਂ ਗੇਮਸ, ਕੋਈ ਕੰਪੀਟੀਸ਼ਨਸ, ਮੇਲੇ ਲੱਗਦੇ ਆ ਜਿਵੇਂ ਇੰਗਲਿਸ਼ ਫੇਅਰ, ਐਸਐਸਟੀ ਫੇਅਰ ਹੈ ਨਾ, ਕੋਈ ਐਨੂਅਲ ਫੰਕਸ਼ਨਸ ਹੁੰਦੇ ਆ। ਇਹ ਸਾਰੀਆਂ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਇਹਦੇ ਵਿੱਚ ਔਰ ਅਕੈਡਮਿਕਸ ਦੇ ਵਿੱਚ ਬੈਲੈਂਸ ਬਣਾਉਣਾ ਉਹ ਸਿੱਖਦਾ ਬੱਚਾ। Fostering their growth as individuals, ਔਰ ਇੱਕ ਇੰਡੀਵਿਜੂਅਲ ਦੇ ਤੌਰ ਤੇ ਉਹਦੀ ਅੱਛੀ ਗਰੋਥ ਹੁੰਦੀ ਹੈ। Each day is a new adventure, a chance to learn, expo- explore and evolve. ਹਰ ਦਿਨ ਉਹਦੇ ਵਿੱਚ ਇੱਕ ਨਵਾਂ ਐਡਵੈਂਚਰ ਹੁੰਦਾ ਹੈ ਜਿਹਦੇ ਵਿੱਚ ਉਹਦੇ ਕੋਲ ਚਾਂਸ ਹੁੰਦਾ ਹੈ ਕਿ ਉਹ ਲਰਨ ਕਰਦਾ, ਸਿੱਖਦਾ ਹੈ, ਐਕਸਪਲੋਰ ਕਰਦਾ ਹੈ, ਨਵਾਂ ਨਵਾਂ ਕੁਛ ਨਾ ਕੁਛ ਉਹਨੂੰ ਤਰੀਕੇ ਲੱਭਦੇ ਆ, ਐਂਡ ਇਵੋਲਵ, ਔਰ ਉਹ ਇਵੋਲਵ ਹੁੰਦਾ, ਆਪਣੇ ਆਪ ਨੂੰ ਹੋਰ ਚੇਂਜ ਕਰਦਾ, ਹੋਰ ਵਧੀਆ ਬਣਦਾ। The memories one creates during these years shape the future. ਇਹਨਾਂ ਸਾਲਾਂ ਦੇ ਵਿੱਚ ਜਿਹੜੀਆਂ ਮੈਮਰੀਜ਼ ਬਣਦੀਆਂ ਉਹ ਫਿਊਚਰ ਉਹਦਾ ਸ਼ੇਪ ਕਰਦੀਆਂ, molding one into the person one aspires to become.
Molding into the person one aspires to become. ਸੋ ਇਸ ਤਰ੍ਹਾਂ ਦਾ ਇਨਸਾਨ ਨੂੰ ਉਹ ਮੋਲਡ ਕਰਦੀਆਂ, ਉਹਦੀ ਪਰਸਨੈਲਿਟੀ ਜਿੱਦਾਂ ਉਹ ਬਣਨਾ ਚਾਹੁੰਦਾ ਹੈ, ਉਹ ਐਸੇ ਸਟੂਡੈਂਟ ਲਾਈਫ ਦੇ ਵਿੱਚ ਹੀ ਉਹਦਾ ਜਿਹੜੀ ਬੇਸ ਹੈ ਉਹ ਸ਼ੁਰੂ ਹੋ ਜਾਂਦਾ। It's a time when a student embraces the joy of acquiring knowledge and savors the taste of independence. ਹੁਣ ਇਸ ਟਾਈਮ ਦੇ ਵਿੱਚ ਇੱਕ ਸਟੂਡੈਂਟ ਕੀ ਕਰਦਾ ਹੈ? ਉਹ ਨੌਲੇਜ ਵੀ ਐਕਵਾਇਰ ਕਰਦਾ ਹੈ ਔਰ ਉਹਦੇ ਨਾਲ ਨਾਲ ਉਹ ਇੰਡੀਪੈਂਡੈਂਸ ਦਾ ਜਿਹੜਾ ਟੇਸਟ ਹੈ, ਉਹਦਾ ਵੀ ਥੋੜਾ ਮਜ਼ਾ ਲੈਂਦਾ ਹੈ। With the right balance of study and leisure, it becomes a cherished chapter in a student's life. ਸੋ ਇੱਕ ਵਧੀਆ ਜਿਹਾ ਸਹੀ ਬੈਲੈਂਸ ਸਟੱਡੀ ਦਾ ਔਰ ਲੈਜਰ ਦਾ, ਪੜ੍ਹਾਈ ਵਾਲੇ ਟਾਈਮ ਦਾ ਔਰ ਜਦੋਂ ਉਹਨੂੰ ਫ੍ਰੀ ਟਾਈਮ ਚਾਹੀਦਾ, ਉਹਦੇ ਵਿੱਚ ਇੱਕ ਬੈਲੈਂਸ ਰੱਖਦਾ ਹੈ ਔਰ ਇਹ ਉਹਦੀ ਸਟੂਡੈਂਟ ਲਾਈਫ ਦਾ ਇੱਕ ਬਹੁਤ ਅੱਛਾ ਚੈਪਟਰ ਬਣ ਜਾਂਦਾ ਹੈ। Student life is the most memorable phase of everyone's life. ਸੋ ਜਿਹੜੀ ਸਟੂਡੈਂਟ ਲਾਈਫ ਹੈ ਔਰ ਹਰ ਕਿਸੇ ਇਨਸਾਨ ਦੀ ਜ਼ਿੰਦਗੀ ਦੀ ਸਭ ਤੋਂ ਮੈਮੋਰੇਬਲ ਫੇਜ਼ ਹੁੰਦੀ ਹੈ। It is the stage in which the whole foundation of a person's life is laid. ਸੋ ਇਹ ਸਟੇਜ ਹੁੰਦੀ ਹੈ ਜਿਹਦੇ ਵਿੱਚ ਇਨਸਾਨ ਦੀ ਅੱਗੋਂ ਦੀ ਜ਼ਿੰਦਗੀ ਕਿੱਦਾਂ ਦੀ ਹੋਏਗੀ, ਉਹਦੀ ਜਿਹੜੀ ਨੀਂਹ ਹੈ, ਫਾਊਂਡੇਸ਼ਨ ਹੈ, ਉਹ ਰੱਖੀ ਜਾਂਦੀ ਹੈ। The student period is everyone's life is such that he does not learn only from books that he does not learn only from books. The student period in everyone's life is such that he doesn't learn only from books. So student period ਹਰ ਕਿਸੇ ਦੀ ਲਾਈਫ ਦਾ ਇੱਕ ਇਦਾਂ ਦਾ ਪੀਰੀਅਡ ਹੁੰਦਾ ਜਿਹਦੇ ਵਿੱਚ ਸਿਰਫ ਉਹ ਕਿਤਾਬਾਂ ਤੋਂ ਨਹੀਂ ਸਿੱਖਦਾ, ਬਲਕਿ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਤੋਂ ਸਿੱਖਦਾ ਹੈ। It is a phase when one grows emotionally, philosophically, physically and socially. ਸੋ ਇਹ ਫੇਜ਼ ਹੈ ਜਿਹਦੇ ਵਿੱਚ ਜਿਹੜਾ ਬੱਚਾ ਹੈ, ਜਿਹੜਾ ਸਟੂਡੈਂਟ ਹੈ, ਉਹ ਇਮੋਸ਼ਨਲੀ ਗਰੋ ਹੁੰਦਾ ਹੈ, ਹੈ ਨਾ, ਜਦੋਂ ਆਪਣੇ ਇਮੋਸ਼ਨਸ ਨੂੰ ਹੈਂਡਲ ਕਰਦਾ ਹੈ ਸਕੂਲ ਦੇ ਵਿੱਚ, ਘਰ ਦੇ ਵਿੱਚ। ਫਿਲੋਸਫੀਕਲੀ ਉਹਦੀਆਂ ਕਈ ਜਿਹੜੀਆਂ ਉਹ ਦਾਰਸ਼ਨਿਕ ਟਾਈਪ ਦੀਆਂ ਧਾਰਨਾਵਾਂ ਬਣਦੀਆਂ ਹਨ। ਫਿਜ਼ੀਕਲੀ ਵੀ ਗਰੋ ਹੁੰਦਾ ਹੈ, ਛੋਟੇ ਤੋਂ ਵੱਡਾ ਹੁੰਦਾ ਹੈ। ਸੋਸ਼ਲੀ ਤੇ ਸਕੂਲ ਦੇ ਵਿੱਚ ਇੱਕ ਦੂਜੇ ਨਾਲ ਵਿਚਰਦਿਆਂ ਉਹਨੂੰ ਸਮਾਜ ਦੇ ਵਿੱਚ ਵੀ ਰਹਿਣਾ ਆ ਜਾਂਦਾ ਹੈ। It is a period of transformation, self discovery and boundless opportunities. ਸੋ ਇਹ ਪੀਰੀਅਡ ਹੈ ਜਿਹਦੇ ਵਿੱਚ ਉਹਦੇ ਵਿੱਚ ਬਹੁਤ ਸਾਰੀ ਟਰਾਂਸਫੋਰਮੇਸ਼ਨ ਹੁੰਦੀ ਹੈ, ਬਦਲਾਵ ਆਉਂਦੇ ਹਨ। ਉਹ ਆਪਣੇ ਆਪ ਦੇ ਬਾਰੇ ਉਹਨੂੰ ਪਤਾ ਚੱਲਦਾ ਹੈ, ਉਹ ਸੈਲਫ ਡਿਸਕਵਰੀ ਕਰਦਾ ਹੈ, ਉਹਨੂੰ ਆਪਣੇ ਬਾਰੇ ਪਤਾ ਚੱਲਦਾ ਹੈ, ਉਹਨੂੰ ਕੀ ਅੱਛਾ ਲੱਗਦਾ ਹੈ, ਕੀ ਨਹੀਂ ਅੱਛਾ ਲੱਗਦਾ, ਕੀ ਉਹਦਾ ਫੇਵਰੇਟ ਹੈ, ਹੈ ਨਾ। ਐਂਡ ਬਾਉਂਡਲੈਸ ਓਪਰਚੁਨਿਟੀਜ਼, ਔਰ ਅਣਗਿਣਤ, ਠੀਕ ਹੈ ਨਾ, ਅਨੰਤ ਜਿਹੜੀਆਂ ਓਪਰਚੁਨਿਟੀਜ਼, ਮੌਕੇ ਹੈ, ਉਹ ਉਹਨੂੰ ਮਿਲਦੇ ਹੈ। It's a time when a student undergoes changes and faces challenges in academics, friendships and personal growth. ਸੋ ਇਹ ਸਮਾਂ ਹੁੰਦਾ ਹੈ ਜਦੋਂ ਸਟੂਡੈਂਟ ਜਿਹੜਾ ਉਹਦੇ ਕਿੰਨੀਆਂ ਸਾਰੀਆਂ ਚੇਂਜਸ ਆਉਂਦੀਆਂ ਔਰ ਕਿੰਨੇ ਸਾਰੇ ਚੈਲੰਜਸ ਉਹਨੂੰ ਫੇਸ ਕਰਨੇ ਪੈਂਦੇ ਆ। ਕਾਹਦੇ ਵਿੱਚ? ਅਕੈਡਮਿਕਸ ਦੇ ਵਿੱਚ, ਆਪਣੀ ਪੜ੍ਹਾਈ ਲਿਖਾਈ ਦੇ ਵਿੱਚ, ਆਪਣੀ ਫਰੈਂਡਸ਼ਿਪਸ ਦੇ ਵਿੱਚ, ਉਹਦੀ ਜਿਹੜੀ ਪਰਸਨਲ ਗਰੋਥ ਹੋ ਰਹੀ ਹੁੰਦੀ ਹੈ ਬਾਡੀ the and ਉਹਦੇ ਇੰਟੈਲੈਕਟ ਦੀ, ਉਹਦੀ ਪਰਸਨੈਲਿਟੀ ਦੀ, ਉਹਦੇ ਵਿੱਚ ਵੀ ਉਹਨੂੰ ਕਾਫੀ ਸਾਰੇ ਚੇਂਜਸ ਵੀ ਆਉਂਦੇ ਆ ਔਰ ਕਾਫੀ ਸਾਰੇ ਚੈਲੰਜਸ ਵੀ ਆਉਂਦੇ ਆ।
All incidents and implications drawn from those incidents are what is responsible for his nature. ਔਰ ਇਹ ਸਾਰੀਆਂ ਘਟਨਾਵਾਂ ਤੇ ਇਹ ਸਾਰੀਆਂ ਇੰਪਲੀਕੇਸ਼ਨਸ ਜਿਹੜੇ ਇਹ ਇਨਸੀਡੈਂਟਸ ਹੁੰਦੇ ਆ, ਉਹਦੇ ਨਾਲ ਜੋ ਜੋ ਵੀ ਹੁੰਦਾ ਹੈ, ਉਹ ਸਾਰੇ ਜਿਹੜੀ ਚੀਜ਼ਾਂ ਹੁੰਦੀਆਂ, ਉਹੀ ਰਿਸਪੌਂਸਿਬਲ ਹੁੰਦੀ ਹੈ। ਉਸ ਹਿਸਾਬ ਨਾਲ ਉਹਦਾ ਨੇਚਰ ਡਿਵੈਲਪ ਹੁੰਦਾ ਜਾਂਦਾ ਹੈ। Every student obtains the basic education from home and his mother is his first teacher. School ਜਾਣ ਤੋਂ ਵੀ ਪਹਿਲੇ ਬੱਚਾ ਜਿਹੜਾ ਹੁੰਦਾ, ਉਹ ਘਰ ਆਪਣੀ ਮਦਰ ਕੋਲੋਂ ਸਿੱਖਦਾ ਹੈ। ਸੋ ਹਰ ਬੱਚੇ ਨੂੰ ਜਿਹੜੀ ਬੇਸਿਕ ਐਜੂਕੇਸ਼ਨ ਹੈ, ਸਭ ਤੋਂ ਪਹਿਲਾਂ ਕਿੱਥੋਂ ਮਿਲਦੀ ਹੈ? ਆਪਣੇ ਘਰ ਤੋਂ। ਤੇ ਉਹਦੀ ਮਦਰ ਜਿਹੜੀ ਹੈ, ਉਹਦੀ ਫਰਸਟ ਟੀਚਰ ਹੁੰਦੀ ਹੈ, ਜਿਹੜੀ ਉਹਨੂੰ ਖਾਣਾ ਸਿਖਾਉਂਦੀ ਹੈ, ਬੈਠਣਾ ਸਿਖਾਉਂਦੀ ਹੈ, ਹੈ ਨਾ, ਤੁਰਨਾ ਸਿਖਾਉਂਦੀ ਹੈ। The manners and small behavioral traits that blossom during growing years are mostly a reflection of what a child learns at home. ਸੋ ਉਹਦੇ ਜਿਹੜੇ ਮੈਨਰਸ ਹੁੰਦੇ ਆ, ਹੈ ਨਾ, ਤੌਰ ਤਰੀਕੇ ਹੁੰਦੇ ਆ, ਉਹਦੇ ਜਿਹੜੇ ਸਮਾਲ ਬਿਹੇਵੀਅਰਲ ਟ੍ਰੇਟਸ ਹੁੰਦੇ ਆ, ਜਿਹੜੇ ਉਹਦੇ ਬਿਹੇਵੀਅਰਲ ਗੁਣ ਹੁੰਦੇ ਆ, ਉਹ ਸਾਰੇ ਜਿਹੜੇ ਹੈਗੇ ਆ, ਇਹ ਗਰੋਇੰਗ ਇਅਰਸ ਦੇ ਵਿੱਚ ਹੋਰ ਜ਼ਿਆਦਾ ਨਿਖਰ ਕੇ ਆਉਂਦੇ ਆ, ਚਮਕਦੇ ਆ, ਬਲੋਜ਼ਮ ਹੁੰਦੇ ਆ, ਨਿਖਰਦੇ ਆ। ਉਹ ਆਰ ਮੋਸਟਲੀ ਅ ਰਿਫਲੈਕਸ਼ਨ, ਉਹ ਸਾਰਾ ਕੀ ਰਿਫਲੈਕਸ਼ਨ ਹੁੰਦਾ ਜਿਹੜਾ ਬੱਚਾ ਘਰ ਸਿੱਖਦਾ ਹੈ, ਘਰ ਉਹ ਸਿੱਖ ਕੇ ਆਇਆ, ਜਿੱਦਾਂ ਦਾ ਉਹਨੂੰ ਘਰ 'ਚ ਐਟਮੋਸਫੇਅਰ ਮਿਲਦਾ ਹੈ, ਇੱਥੋਂ ਹੀ ਉਹਦੀ ਜਿਹੜੀ ਹੈ ਸਕੂਲ ਦੇ ਵਿੱਚ ਉਹਦੇ ਮੈਨਰਸ, ਬਿਹੇਵੀਅਰਲ ਟ੍ਰੇਟਸ, ਇਹ ਜਿਹੜੇ ਆ ਹੋਰ ਨਿਖਰ ਕੇ ਆਉਂਦੇ ਆ। ਸੋ ਬੇਸ ਜਿਹੜਾ ਉਹਨੂੰ ਕਿੱਥੋਂ ਮਿਲਦਾ? ਆਪਣੀ ਮਦਰ ਕੋਲੋਂ, ਆਪਣੇ ਘਰੋਂ। Once a student is admitted to school, ਇੱਕ ਵਾਰ ਜਦੋਂ ਬੱਚਾ ਸਕੂਲ ਦੇ ਵਿੱਚ ਦਾਖਲ ਹੋ ਜਾਂਦਾ ਹੈ, his role model his role models keep changing with time and circumstances. ਉੱਥੇ ਉਹਦੇ ਰੋਲ ਮਾਡਲਸ ਬਦਲਦੇ ਰਹਿੰਦੇ ਹਨ। ਘਰ ਤੇ ਉਹਦੇ ਰੋਲ ਮਾਡਲ ਉਹਦੀ ਮੰਮੀ ਹੋ ਗਈ, ਲੇਕਿਨ ਸਕੂਲ ਦੇ ਵਿੱਚ ਜਾਣ ਤੋਂ ਬਾਅਦ ਕੋਈ ਵੀ ਉਹਦੇ ਰੋਲ ਮਾਡਲਸ ਜਿਹੜੇ ਆ, ਉਹ ਬਦਲਦੇ ਜਾਂਦੇ ਹਨ, ਉਹਦੇ ਟੀਚਰਸ ਬਦਲਦੇ ਜਾਂਦੇ ਹਨ। ਸੋ ਇਸ ਤਰ੍ਹਾਂ ਉਹ ਉਹਨਾਂ ਤੋਂ ਅਲੱਗ-ਅਲੱਗ ਤਰ੍ਹਾਂ ਨਾਲ ਅਫੈਕਟ ਹੁੰਦਾ ਹੈ, ਉਹਨੂੰ ਵਧੀਆ ਲੱਗਦਾ ਹੈ। Friends become an important factor too. ਔਰ ਦੋਸਤ ਜਿਹੜੇ ਹੁੰਦੇ ਆ ਸਕੂਲ ਦੇ ਵਿੱਚ, ਉਹ ਵੀ ਇੱਕ ਵਧੀਆ, ਇੱਕ ਇੰਪੋਰਟੈਂਟ ਫੈਕਟਰ ਹੁੰਦਾ ਹੈ, ਠੀਕ ਹੈ। The type of company affects a lot during those immature years. ਉਹਦੀ ਕਿੱਦਾਂ ਦੀ ਕੰਪਨੀ ਰੱਖਦਾ ਹੈ, ਇਹ ਉਹਦੇ ਤੇ ਬਹੁਤ ਜ਼ਿਆਦਾ ਅਫੈਕਟ ਕਰਦੀ ਹੈ ਇਹਨਾਂ ਇਮੈਚੁਰ ਸਾਲਾਂ ਦੇ ਵਿੱਚ, ਜਦੋਂ ਉਹ ਹੌਲੇ ਹੌਲੇ ਗਰੋ ਹੋ ਰਿਹਾ ਹੁੰਦਾ ਹੈ। Teachers and friends inspire him a lot. ਉਹਦੇ ਜਿਹੜੇ ਟੀਚਰਸ ਹੁੰਦੇ ਆ, ਉਹਨਾਂ ਤੋਂ ਉਹ ਬਹੁਤ ਇਨਸਪਾਇਰ ਹੁੰਦਾ ਹੈ, ਆਪਣੇ ਕਈ ਦੋਸਤਾਂ ਤੋਂ ਵੀ ਉਹ ਬਹੁਤ ਇਨਸਪਾਇਰ ਹੁੰਦਾ ਹੈ। Whatever impression those innocent minds draw, the same is reflected back. ਸੋ ਜੋ ਵੀ ਉਹ ਇੰਪ੍ਰੈਸ਼ਨ ਉਹਦੇ ਇੱਕ ਇਨੋਸੈਂਟ ਮਾਸੂਮ ਦਿਮਾਗ ਦੇ ਉੱਤੇ ਉਹ ਕੈਰੀ ਕਰਦਾ ਹੈ, ਆਪਣੇ ਟੀਚਰਾਂ ਵੱਲੋਂ, ਆਪਣੇ ਦੋਸਤਾਂ ਵੱਲੋਂ, ਆਪਣੇ ਕਲਾਸ ਵੱਲੋਂ, ਸੁਸਾਇਟੀ ਵੱਲੋਂ, ਉਹੀ ਉਹ ਰਿਫਲੈਕਟ ਬੈਕ ਕਰਦਾ ਹੈ, ਉਹੀ ਉਹਦੇ ਬਿਹੇਵੀਅਰ ਦੇ ਵਿੱਚ ਝਲਕਦਾ ਹੈ। ਸੋ ਆਓ ਦੇਖੀਏ ਪਹਿਲਾ question. Each day is a new adventure, a chance to learn, explore and evolve. Which phase of life is the narrator talking about? ਸੋ ਕਿਹੜੀ ਫੇਜ਼ ਆਫ ਲਾਈਫ ਦੀ ਗੱਲ ਕੀਤੀ ਹੈ? ਅਡਲਟਹੁੱਡ, ਚਾਈਲਡਹੁੱਡ, ਸਟੂਡੈਂਟ ਲਾਈਫ ਜਾਂ ਸੋਸ਼ਲ ਲਾਈਫ? ਡੈਫੀਨੇਟਲੀ ਇਹਦੇ ਵਿੱਚ ਸਟੂਡੈਂਟ ਲਾਈਫ ਦੀ ਹੀ ਗੱਲ ਕੀਤੀ ਗਈ ਹੈ। What shapes the nature of a student? So nature ਜਿਹੜਾ ਬੱਚੇ ਦਾ, ਉਹ ਕੀ ਚੀਜ਼ ਜਿਹੜੀ ਹੈ ਸ਼ੇਪ ਕਰਦੀ ਹੈ? ਆਪਾਂ ਚਾਰੋਂ ਆਪਸ਼ਨਸ ਦੇਖਦੇ ਹਾਂ। ਚੇਂਜਸ, ਚਾਹੇ ਮੈਂ ਆਨਸਰ ਜਿਹੜੇ ਉਹ ਟਿਕ ਕੀਤੇ ਹੋਏ ਹੈ। Changes and challenges faced by him, challenges faced by him, opportunities explored by him ਜਾਂ his family. ਸੋ ਜਿਹੜਾ ਪੈਰਾਗ੍ਰਾਫ ਦੇ ਹਿਸਾਬ ਨਾਲ ਹੈ, ਉਹ ਹੈਗਾ changes and challenges faced by him. ਸੋ ਜਿਹੜੇ ਉਹ ਚੇਂਜਸ ਔਰ ਚੈਲੰਜਸ ਫੇਸਡ ਕਰ ਫੇਸ ਕਰਦਾ ਹੈ, ਉਹਦੇ ਨਾਲ ਹੀ ਉਹਦਾ ਜਿਹੜਾ ਇੰਪੈਕਟ ਪੈਂਦਾ ਹੈ। Next is home is the main source of, ਆਪਾਂ ਹੁਣੇ ਹੁਣੇ ਉੱਪਰ ਪੜ੍ਹ ਕੇ ਆਏ ਹਾਂ ਕਿ ਹੋਮ ਕੀ ਹੈ, ਇਨੀਸ਼ੀਅਲ ਲਰਨਿੰਗ ਐਂਡ ਮੈਨਰਸ, ਹੈ ਨਾ। ਅਕੈਡਮਿਕ ਲਰਨਿੰਗ ਸੋ ਸਕੂਲ ਦੇ ਵਿੱਚ ਕਰਦਾ ਹੈ, ਫਾਰਮਲ ਲਰਨਿੰਗ ਸਕੂਲ ਦੇ ਵਿੱਚ ਹੁੰਦੀ ਹੈ, ਪ੍ਰੋਫੈਸ਼ਨਲ ਡਿਵੈਲਪਮੈਂਟ ਵੀ ਇਹਨਾਂ ਇੰਸਟੀਟਿਊਸ਼ਨਸ ਦੇ ਵਿੱਚ ਹੀ ਹੁੰਦੀ ਹੈ। ਸੋ ਹੋਮ ਕੀ ਪ੍ਰੋਵਾਈਡ ਕਰਦਾ ਹੈ? Initial learning and manners. Who is considered the child's first teacher? But natural, ਆਪਾਂ ਪੜ੍ਹ ਕੇ ਆਏ ਹਾਂ ਉੱਪਰ, mother is the child's first teacher. So pick out the set of words that has been arranged alphabetically. ਇਹ eighth class ਦੇ ਵਿੱਚ ਕੁਐਸਚਨ ਵੀ ਹੈਗਾ ਅਲਫਾਬੈਟਿਕਲੀ ਅਰੇਂਜ ਕਰਨਾ, ਔਰ ਮੈਂ ਦੇਖ ਰਹੀ ਸੀ ਕਿ ਬੱਚਿਆਂ ਨੂੰ ਕਈ ਵਾਰੀ ਨਹੀਂ ਪਤਾ ਲੱਗਦਾ, ਕਿਉਂਕਿ ਅੱਜ ਕੱਲ੍ਹ ਆਪਾਂ ਗੂਗਲ ਡਿਕਸ਼ਨਰੀ ਯੂਜ਼ ਕਰ ਲੈਂਦੇ ਹਾਂ ਤੇ ਡਿਕਸ਼ਨਰੀ ਦੇ ਵਿੱਚ ਜਿੱਦਾਂ ਵਰਡਸ ਕਿਸ ਤਰ੍ਹਾਂ ਲਿਖੇ ਹੁੰਦੇ ਆ, ਬੱਚੇ ਨੂੰ ਨਹੀਂ ਪਤਾ ਲੱਗਦਾ। ਸੋ ਆਪਾਂ ਦੇਖਦੇ ਹਾਂ ਕਿ ਆਪਾਂ ਅਲਫਾਬੈਟਿਕਲੀ A ਤੋਂ ਲੈ ਕੇ Z ਤੱਕ ਉਸ ਹਿਸਾਬ ਨਾਲ ਚੱਲਣਾ ਹੁੰਦਾ। ਹੁਣ ਇਹ ਸਾਰਿਆਂ ਦਾ ਪਹਿਲਾ ਪਹਿਲਾ ਲੈਟਰ ਦੇਖੋ C ਹੀ ਹੈ। ਸੋ ਆਪਾਂ ਪਹਿਲੇ ਲੈਟਰ ਤੋਂ ਨਹੀਂ ਜੱਜ ਕਰ ਸਕਦੇ ਕਿ ਪਹਿਲਾ ਕਿਹੜਾ ਆਣਾ ਹੈ। ਮੈਂ ਤੁਹਾਨੂੰ ਇਹਦੇ ਵਿੱਚ ਕਰਕੇ ਦੇਖਦੀ ਹਾਂ। ਚਲੋ ਆਪਾਂ ਪਹਿਲੇ ਇਹਨੂੰ ਦੇਖਦੇ ਹਾਂ ਕਿ ਇਹਦੇ ਵਿੱਚ ਕਿਸ ਤਰ੍ਹਾਂ ਕੀਤਾ ਹੋਇਆ। ਸੋ ਪਹਿਲਾ ਸਾਰਾ C ਹੋ ਗਿਆ, ਦੂਸਰਾ H H H H, ਸੋ ਦੂਸਰੇ ਤੋਂ ਵੀ ਆਪਾਂ ਨਹੀਂ ਜੱਜ ਕਰ ਸਕਦੇ। ਤੀਸਰਾ I ਹੈ, A A ਔਰ E। ਹੁਣ A ਸਭ ਤੋਂ ਪਹਿਲਾ ਲੈਟਰ ਹੁੰਦਾ ਹੈ ਅਲਫਾਬੈਟ ਦੇ ਵਿੱਚ, ਸੋ ਇਸ ਕਰਕੇ ਇਹਨਾਂ ਦੋਵਾਂ ਵਿੱਚੋਂ ਇੱਕ ਪਹਿਲੇ ਆਏਗਾ, ਜਾਂ ਚੈਲੰਜ ਜਾਂ ਚੈਪਟਰ। ਹੁਣ ਆਪਾਂ ਦੇਖਾਂਗੇ ਕਿ ਕਿਹੜਾ ਆਏਗਾ, C H A L ਔਰ C H A P। So L ਔਰ P ਦੇ ਵਿੱਚ ਪਹਿਲੇ ਕਿਹੜਾ ਆਉਂਦਾ? L M N O P, L ਪਹਿਲੇ ਆਉਂਦਾ। ਸੋ ਪਹਿਲਾ ਲੈਟਰ ਕੀ ਹੋ ਜਾਏਗਾ ਸਾਡਾ? ਚੈਲੰਜਸ। ਨੈਚੁਰਲੀ ਦੂਸਰਾ ਕੀ ਹੋਏਗਾ? ਚੈਪਟਰ, ਕਿਉਂਕਿ A A ਵਾਲਾ ਹੀ ਆਣੇ ਆ। ਹੁਣ ਤੀਸਰਾ E, ਕਿਉਂਕਿ A ਤੋਂ ਬਾਅਦ E ਚੈਰਿਸ਼ਡ, E ਵਾਲਾ ਆਏਗਾ, ਫਿਰ ਲਾਸਟ ਕੀ ਆ ਜਾਏਗਾ? ਚਾਈਲਡ ਵਾਲਾ। ਸੋ ਇਹ ਵਾਲੀ ਜਿਹੜੀ ਆ ਠੀਕ ਹੈ ਕਿ challenge, chapter, cherished and child. What can we infer about the role of friends in a student's life from the passage? So friends ਦੇ ਬਾਰੇ ਕੀ ਲਿਖਿਆ ਗਿਆ ਪੈਸੇਜ ਵਿੱਚ? ਕਿ ਉਹਦਾ ਕੋਈ ਇੰਪੈਕਟ ਨਹੀਂ ਹੁੰਦਾ, ਗਲਤ ਹੈ। ਇੰਪੋਰਟੈਂਟ ਰੋਲ ਪਲੇ ਕਰਦੇ ਆ, ਬਿਲਕੁਲ ਸਹੀ ਹੈ। ਲੈਸ ਇੰਪੋਰਟੈਂਟ ਹੈ, ਗਲਤ ਹੈ। ਫਰੈਂਡਸ ਜਿਹੜੇ ਸਿਰਫ ਉਹੀ ਜਿਹੜੇ ਹੈ are the only teachers a student need, ਸਿਰਫ ਉਹਨੂੰ ਫਰੈਂਡਸ ਦੀ ਜ਼ਰੂਰਤ ਹੁੰਦੀ ਹੈ, ਨਹੀਂ, ਗਲਤ ਹੈ। ਸੋ ਸੈਕਿੰਡ ਵਾਲਾ ਜਿਹੜਾ ਸਹੀ ਹੈ। ਸੋ ਇਹ ਪੈਰਾ ਦੇ ਇਹ ਸਾਡੇ ਆਨਸਰਸ ਹੋ ਗਏ ਹੈ। ਚਲੋ ਹੁਣ ਅਸੀਂ ਦੂਸਰਾ ਪੈਰਾਗ੍ਰਾਫ ਕਰ ਲੈਂਦੇ ਹਾਂ। The culture of nuclear families is in fashion. ਅੱਜ ਕੱਲ੍ਹ ਨਿਊਕਲੀਅਰ ਫੈਮਿਲੀਜ਼ ਦਾ ਫੈਸ਼ਨ ਹੈ। ਨਿਊਕਲੀਅਰ ਫੈਮ ਨਿਊਕਲੀਅਰ ਫੈਮਿਲੀਜ਼ ਕੀ ਹੁੰਦੀਆਂ? ਜਿਹਦੇ ਵਿੱਚ ਸਿਰਫ ਪੇਰੈਂਟਸ ਔਰ ਉਹਨਾਂ ਦੇ ਬੱਚੇ ਹੁੰਦੇ ਆ, ਹੈ ਨਾ। Parents are often heard complaining about the difficulties in bringing up children those day, these days. ਜ਼ਿਆਦਾਤਰ ਪੇਰੈਂਟਸ ਇਹ ਕੰਪਲੇਨ ਕਰ ਰਹੇ ਹੁੰਦੇ ਆ ਕਿ ਬੱਚਿਆਂ ਦਾ ਪਾਲਣ ਪੋਸ਼ਣ ਕਰਨਾ ਇਹਨਾਂ ਦਿਨਾਂ ਦੇ ਵਿੱਚ ਉਹਦੇ ਵਾਸਤੇ ਕਾਫੀ ਟਫ ਟਫ ਹੈ, ਕਿਉਂਕਿ ਜੁਆਇੰਟ ਫੈਮਿਲੀਜ਼ ਵਿੱਚ ਦਾਦਾ ਦਾਦੀ ਵੀ ਨਾਲ ਰਹਿ ਰਹੇ ਹੁੰਦੇ ਆ, ਚਾਚੇ ਤਾਈਆਂ ਵੀ ਨਾਲ ਰਹਿ ਰਹੇ ਹੁੰਦੇ ਆ, ਸੋ ਉੱਥੇ ਥੋੜਾ ਜਿਹਾ ਹੈਲਪਿੰਗ ਹੈਂਡ ਮਿਲ ਜਾਂਦਾ ਹੈ।
Too much freedom, too much independence, overnight parties, excessive extravagance, splurging pocket money and no time for studies or family. All these are common complaints in such families. So nuclear families ਦੀਆਂ ਕੀ ਕੰਪਲੇਂਟਸ ਆ ਰਹੀਆਂ ਕਿ ਬੱਚਿਆਂ ਕੋਲ ਟੂ ਮੱਚ ਫਰੀਡਮ ਹੈ। ਬੱਚੇ ਆਪਣੀ ਮਰਜ਼ੀ ਨਾਲ, ਪੇਰੈਂਟਸ ਤਾਂ ਕੰਮ ਤੇ ਗਏ ਹੁੰਦੇ ਆ, ਉਹਨਾਂ ਕੋਲ ਫਰੀਡਮ ਜ਼ਿਆਦਾ, ਜੋ ਮਰਜ਼ੀ ਆਪਣੇ ਘਰ ਸਾਰਾ ਦਿਨ ਕਰਦੇ ਰਹਿੰਦੇ ਆ, ਉਹਨਾਂ ਨੂੰ ਕੋਈ ਦਾਦਾ ਦਾਦੀ, ਕੋਈ ਚਾਚਾ ਚਾਚੀ, ਕੋਈ ਤਾਇਆ ਤਾਈ ਟੋਕਣ ਵਾਲਾ ਨਹੀਂ ਹੈ। ਸੋ ਟੂ ਮੱਚ ਇੰਡੀਪੈਂਡੈਂਸ, ਉਹ ਆਪਣੇ ਆਪ 'ਚ ਇੰਡੀਪੈਂਡੈਂਟ ਹੈਗੇ ਆ। ਜੇ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਹੈ ਤਾਂ ਉਹਨਾਂ ਨੂੰ ਉਹ ਆਪ ਹੀ ਕਰਨਾ ਪੈਂਦਾ ਹੈ, ਕੋਈ ਹੈਲਪਿੰਗ ਹੈਂਡ ਘਰ ਉਹਨਾਂ ਨੂੰ ਉਸ ਵੇਲੇ ਨਹੀਂ ਮਿਲਦਾ। ਓਵਰਨਾਈਟ ਪਾਰਟੀਜ਼, ਔਰ ਬੱਚੇ ਅੱਜ ਕੱਲ੍ਹ ਦਾ ਜਿਹੜਾ ਕਲਚਰ ਹੈ ਬਹੁਤ ਡਿਵੈਲਪ ਹੋ ਰਿਹਾ ਕਿ ਬੱਚੇ ਓਵਰਨਾਈਟ ਪਾਰਟੀਜ਼ ਕਰਦੇ ਆ, ਅੱਜ ਮੈਂ ਆਪਣੇ ਦੋਸਤ ਦੇ ਘਰ ਨਾਈਟ ਆਊਟ ਕਰਨਾ ਹੈ ਜਾਂ ਇਹ ਉਹ। ਐਕਸੈਸਿਵ ਐਕਸਟਰਾਵੇਜੈਂਸ, ਔਰ ਬਹੁਤ ਜ਼ਿਆਦਾ ਖਰਚੀਲੇ ਨੇ ਬੱਚੇ, ਹੈ ਨਾ, ਉਹਨਾਂ ਨੂੰ ਬਜਟ ਦੇ ਵਿੱਚ ਰਹਿਣਾ ਨਹੀਂ ਆ ਰਿਹਾ। Splurging pocket money, pocket money ਉਹਨਾਂ ਦੀ ਬਹੁਤ ਜ਼ਿਆਦਾ ਹੈ, ਹੈਂ, and no time for studies, ਔਰ ਇਹ ਸਾਰੇ ਕੁਛ ਦੇ ਵਿੱਚ ਉਹਨਾਂ ਕੋਲ ਟਾਈਮ ਸਟੱਡੀਜ਼ ਵਾਸਤੇ ਜਾਂ ਆਪਣੀ ਫੈਮਿਲੀ ਵਾਸਤੇ ਬਚਦਾ ਹੀ ਨਹੀਂ ਹੈ। ਸੋ ਇਹ ਸਾਰੀਆਂ ਕਾਮਨ ਕੰਪਲੇਂਟਸ ਹੈ ਨਿਊਕਲੀਅਰ ਫੈਮਿਲੀਜ਼ ਦੀਆਂ। Aren't parents themselves responsible for this pitiful state? ਕੀ ਜਿਹੜੇ ਪੇਰੈਂਟਸ ਹੈ ਉਹ ਆਪ ਰਿਸਪੌਂਸਿਬਲ ਨਹੀਂ ਹੈਗੇ ਇਹੋ ਜਿਹੀ ਪਿਟੀਫੁਲ ਸਟੇਟ ਦੇ? ਪਿਟੀਫੁਲ ਮਤਲਬ ਤਰਸਯੋਗ ਹਾਲਤ ਜਿਹੜੀ ਹੈ। The basic need of a growing youth is family love, attention and bonding along the moral values. ਸੋ ਸਭ ਤੋਂ ਪਹਿਲੇ ਜਿਹੜੀ ਬੇਸਿਕ ਨੀਡ ਹੈ, ਇੱਕ ਜਿਹੜਾ ਯੁਵਕ, ਜਿਹੜਾ ਬੱਚਾ ਗਰੋ ਹੋ ਰਿਹਾ, ਉਹਦੀ ਕੀ ਹੈਗੀ ਹੈ? ਉਹਦੀ ਬੇਸਿਕ ਨੀਡ ਹੈ ਉਹਦਾ ਪਰਿਵਾਰ, ਪਿਆਰ, ਅਟੈਂਸ਼ਨ ਜਿਹੜੀ ਉਹਨੂੰ ਆਪਣੇ ਮਾਂ ਪਿਓ ਕੋਲ, ਆਪਣੇ ਘਰਦਿਆਂ ਕੋਲ ਮਿਲੇ, ਐਂਡ ਬੌਂਡਿੰਗ, ਤੇ ਉਹਦੀ ਸਾਰਿਆਂ ਦੇ ਨਾਲ ਬੌਂਡਿੰਗ ਹੋ ਗਏ, along with the moral values. ਇਹਦੇ ਨਾਲ ਨਾਲ ਉਹਨੂੰ ਆਪਣੇ ਘਰ ਕੋਲੋਂ ਮੋਰਲ ਵੈਲਿਊਜ਼ ਵੀ ਜਿਹੜੀਆਂ ਵਾ, ਉਹ ਕਦਰਾਂ ਕੀਮਤਾਂ ਦਾ ਉਹਨੂੰ ਪਤਾ ਲੱਗੇ। One should not forget that charity begins at home. ਹੈ ਨਾ, ਇਹ ਪ੍ਰੋਵਰਬ ਹੈ ਕਿ ਕੋਈ ਵੀ ਜਿਹੜਾ ਕੰਮ ਹੈ ਆਪਣੇ ਘਰ ਤੋਂ ਹੀ ਪਹਿਲੇ, ਆਪ ਤੋਂ ਹੀ ਸ਼ੁਰੂਆਤ ਕਰਨੀ ਪੈਂਦੀ ਹੈ। Independence and individuality both need to be respected. Independence ਵੀ ਜ਼ਰੂਰੀ ਹੈ, ਇੰਡੀਵਿਜੂਅਲਿਟੀ ਵੀ ਜ਼ਰੂਰੀ ਹੈ, ਇਹਨਾਂ ਦੋਨਾਂ ਦਾ ਵੀ ਹੋਣਾ ਹੀ ਜ਼ਰੂਰੀ ਹੈ in order to maintain the sanctity of family. ਪਰ ਫੈਮਿਲੀ ਦੀ ਸੈਂਕਟਿਟੀ ਨੂੰ ਮੇਨਟੇਨ ਕਰਨ ਵਾਸਤੇ ਵੀ ਇਹ ਚੀਜ਼ਾਂ ਜਿਹੜੀਆਂ, ਰਿਸਪੈਕਟ ਇਹਨਾਂ ਦੀ ਹੋਣੀ ਚਾਹੀਦੀ ਹੈ। Children today are to be handled with tact in order to bridge the ever widening generation gap. ਅੱਜ ਜਿਹੜਾ ਜਨਰੇਸ਼ਨ ਗੈਪ ਬਹੁਤ ਜ਼ਿਆਦਾ ਵੱਧ ਰਿਹਾ ਹੈ, ਉਹਦੇ ਵਿੱਚ ਚਿਲਡਰਨ ਨੂੰ ਤੁਸੀਂ ਜੋ ਮਤਲਬ ਜ਼ਿਆਦਾ ਕੁੱਟਮਾਰ ਕਰਕੇ ਜਾਂ ਇੱਦਾਂ ਨਹੀਂ, ਬਲਕਿ ਟੈਕਟਫੁਲੀ ਤੁਸੀਂ ਉਹਨਾਂ ਨੂੰ ਹੈਂਡਲ ਕਰ ਸਕਦੇ ਹੋ, ਠੀਕ ਹੈ, handle with tact. Unreasonable unreasonable demands should not be fulfilled. ਜਿਹੜੀਆਂ ਡਿਮਾਂਡਸ ਉਹਨਾਂ ਦੀਆਂ ਰੀਜ਼ਨੇਬਲ ਨਹੀਂ ਹੈਗੀਆਂ, ਉਹਨਾਂ ਨੂੰ ਨਹੀਂ ਮੰਨਣਾ ਚਾਹੀਦਾ। ਇਹ ਨਹੀਂ ਕਿ ਬੱਚਾ ਜਿੱਦ ਕਰ ਰਿਹਾ ਤਾਂ ਸਭ ਕੁਝ ਮੰਨ ਜਾਓ। As there are too many expenses to be met. ਘਰ ਦੇ ਹੋਰ ਵੀ ਬਹੁਤ ਸਾਰੇ ਖਰਚੇ ਹੁੰਦੇ ਆ ਜਿਹੜੇ ਕਿ ਚਲਾਣੇ ਪੈਂਦੇ ਆ। And many social obligations to be taken care of by the parents. Parents ਨੂੰ ਸੁਸਾਇਟੀ ਦੇ ਵਿੱਚ ਰਹਿੰਦੇ ਆ ਕਈ ਸਾਰੇ ਹੋਰ ਸੋਸ਼ਲ ਓਬਲੀਗੇਸ਼ਨ, ਸੋਸ਼ਲ ਡਿਊਟੀਆਂ ਵਿੱਚ ਵੀ ਧਿਆਨ ਰੱਖਣਾ ਪੈਂਦਾ, ਉਹਦੇ ਵਿੱਚ ਪੈਸਾ ਖਰਚ ਕਰਨਾ ਪੈਂਦਾ ਹੈ।
Our forefathers lived happily in joint families. ਸਾਡੇ ਜਿਹੜੇ ਫੋਰਫਾਦਰ ਸੀਗੇ, ਸਾਡੇ ਬਜ਼ੁਰਗ ਸੀਗੇ, ਉਹ ਬੜੇ ਖੁਸ਼ ਰਹਿੰਦੇ ਸੀ ਜੁਆਇੰਟ ਫੈਮਿਲੀਜ਼ ਦੇ ਵਿੱਚ। Children loved to be with their cousins. Joint families ਦੇ ਬੱਚੇ ਜਿਹੜੇ ਆ ਆਪਣੇ ਕਜ਼ਨਸ ਦੇ ਨਾਲ ਮਿਲ ਜੁਲ ਕੇ ਰਹਿੰਦੇ ਸੀਗੇ। And learn to adjust within the limited means. ਤੇ ਉਹਨਾਂ ਨੂੰ ਇਹ ਆਪਣੇ ਆਪ ਇਹ ਸਿੱਖਣ ਨੂੰ ਮਿਲ ਜਾਂਦਾ ਸੀਗਾ ਕਿ ਸਾਰਿਆਂ ਦੇ ਨਾਲ ਚੀਜ਼ ਜਿਹੜੀ ਹੈ ਉਹ ਕਿੱਦਾਂ ਵੰਡ ਕੇ ਲੈਣੀ ਹੈ, ਐਡਜਸਟ ਕਿੱਦਾਂ ਕਰਨਾ ਹੈ। ਸੋ ਅਗਰ ਚੀਜ਼ਾਂ ਹੈਗੀਆਂ ਤਾਂ ਉਹਨਾਂ ਨੂੰ ਲਿਮਿਟ ਦੇ ਵਿੱਚ ਕਿੱਦਾਂ ਯੂਜ਼ ਕਰਨਾ ਹੈ। There was perfectly harm perfect harmony between the generations. ਔਰ ਇਸ ਤਰ੍ਹਾਂ ਜਿਹੜੀ ਜਨਰੇਸ਼ਨਸ ਹੈ, ਦਾਦੇ ਦਾਦੀ, ਚਾਚਾ ਚਾਚੀ, ਤਾਇਆ ਤਾਈ, ਉਹਦੇ ਵਿੱਚ ਇੱਕ ਪਰਫੈਕਟ ਹਾਰਮੋਨੀ ਹੋ ਜਾਂਦੀ ਸੀਗੀ, ਹੈ ਨਾ? ਇੱਕ ਬੜੇ ਵਧੀਆ ਤਰੀਕੇ ਨਾਲ ਮੇਲ ਜੋਲ ਰਹਿੰਦਾ ਸੀ। These never existed, there never existed the concept of old age homes. ਉਦੋਂ ਜਿਹੜੇ ਯਤੀਮਖਾਨੇ, ਓਲਡ ਏਜ ਹੋਮ ਹੈ, ਜਿੱਥੇ ਬਜ਼ੁਰਗਾਂ ਨੂੰ ਰੱਖਿਆ ਜਾਂਦਾ, ਉਹ ਨਹੀਂ ਹੁੰਦੇ ਸੀਗੇ, ਕਿਸੇ ਨੇ ਸੁਣਿਆ ਵੀ ਨਹੀਂ ਸੀ ਕਦੀ। There was deep respect for the family elders, love, care and concern for the youngsters. ਸੋ ਵੱਡਿਆਂ ਦਾ, ਬਜ਼ੁਰਗਾਂ ਦਾ ਉਹਨਾਂ ਵਾਸਤੇ ਬਹੁਤ ਜ਼ਿਆਦਾ ਡੀਪ ਰਿਸਪੈਕਟ ਹੁੰਦੀ ਸੀ। ਛੋਟੇ ਬੱਚਿਆਂ ਨੂੰ ਪਿਆਰ, ਕੇਅਰ, ਕੰਸਰਨ ਉਹਨਾਂ ਦਾ ਜ਼ਿਆਦਾ ਰੱਖਿਆ ਜਾਂਦਾ ਸੀਗਾ। Even the minor family differences were solved amicably. ਔਰ ਜੇ ਪਰਿਵਾਰ ਦੇ ਵਿੱਚ ਕੁਝ ਡਿਫਰੈਂਸਸ ਹੋ ਜਾਂਦੇ ਸੀ ਤੇ ਮਿਲ ਜੁਲ ਕੇ ਸਾਰੇ ਜਣੇ ਤਰੀਕੇ ਨਾਲ ਉਹਨੂੰ ਸੋਲਵ ਕਰ ਲੈਂਦੇ ਸੀ। ਕੁਐਸਚਨਸ ਦੇਖੀਏ। Which culture of families is in vogue these days? ਸੋ ਅੱਜ ਕੱਲ੍ਹ ਕਿਹੜੀ ਫੈਮਿਲੀਜ਼ ਹੈ? ਆਪਾਂ ਕੀਤਾ ਹੀ ਹੈ, nuclear families. The demand of children are the challenges for parents. What are the challenges faced by parents today? So ਕਿਹੜੇ challenges ਨੇ? Less pocket money? No, ਬੱਚਿਆਂ ਦੀ pocket money ਕਾਫੀ ਹੈ। Excessive extravagance? ਹਾਂ, ਬੱਚੇ ਕਾਫੀ ਖਰਚੀਲੇ ਨੇ। Overnight parties, ਆਪਾਂ ਪੜ੍ਹਿਆ ਉੱਪਰ, overnight parties ਵੀ ਹੁੰਦੀਆਂ। Unrestricted freedom, yes, ਔਰ ਇਹ ਵੀ ਹੁੰਦੀ ਹੈ। ਇਹਦਾ ਮਤਲਬ ਕਿਹੜਾ ਆਨਸਰ ਹੈ? B, C and D. So third option ਜਿਹੜੀ ਉਹ ਸਹੀ ਹੈ। Which of the following statements is correct according to the passage? So passage ਦੇ ਹਿਸਾਬ ਨਾਲ ਕਿਹੜੀ ਸਟੇਟਮੈਂਟ ਜਿਹੜੀ ਹੈ ਉਹ ਕਰੈਕਟ ਹੈ? <clears throat> Independence and individuality should not be respected to maintain the sacredness of the family. ਕਿ ਜਿਹੜੀ ਇੰਡੀਪੈਂਡੈਂਸ ਤੇ ਐਂਡ ਇੰਡੀਵਿਜੁਅਲਿਟੀ ਹੈ, ਇਹਦੀ ਰਿਸਪੈਕਟ ਨਹੀਂ ਹੋਣੀ ਚਾਹੀਦੀ। ਗਲਤ ਹੈ, ਆਪਾਂ ਉੱਪਰ ਪੜ੍ਹਿਆ, ਇਹਦੀ ਰਿਸਪੈਕਟ ਹੋਣੀ ਚਾਹੀਦੀ ਹੈ। Children need not be handled tactfully. Children ਨੂੰ ਟੈਕਟਫੁਲੀ ਹੈਂਡਲ ਕਰਨ ਦੀ ਕੋਈ ਲੋੜ ਨਹੀਂ ਹੈ। ਇਹ ਵੀ ਗਲਤ ਹੈ, ਉੱਥੇ ਆਪਾਂ ਪੜ੍ਹਿਆ ਕਿ ਚਿਲਡਰਨ ਨੂੰ ਟੈਕਟਫੁਲੀ ਹੈਂਡਲ ਕਰਨਾ ਚਾਹੀਦਾ। Our forefathers lived happily in nuclear families. ਸਾਡੇ ਜਿਹੜੇ ਬਜ਼ੁਰਗ ਸੀਗੇ ਉਹ ਨਿਊਕਲੀਅਰ ਫੈਮਿਲੀਜ਼ ਵਿੱਚ ਬੜੇ ਖੁਸ਼ ਸੀ। ਨਹੀਂ ਜੀ, ਉਹ ਜੁਆਇੰਟ ਫੈਮਿਲੀਜ਼ ਦੇ ਵਿੱਚ ਖੁਸ਼ ਸੀ। Our forefathers handled the small family differences peacefully and with respect. ਹਾਂ, ਆਪਾਂ ਲਾਸਟ ਲਾਈਨ ਦੇ ਵਿੱਚ ਪੜ੍ਹਿਆ ਹੀ ਹੈ ਕਿ ਸਾਡੇ ਬਜ਼ੁਰਗ ਜਿਹੜੇ ਆ ਉਹ ਕੁਝ ਵੀ ਜੇ ਮਾੜਾ ਮੋਟਾ ਡਿਫਰੈਂਸਸ ਆਉਂਦੇ ਸੀ ਤੇ ਉਹਨੂੰ ਬੜਾ ਐਮੀਕੇਬਲੀ ਹੈਂਡਲ ਕਰਦੇ ਸੀ। So fourth option is right. Parents fulfill the dash demands of their children. So parents ਨੂੰ ਕਿੱਦਾਂ ਦੀਆਂ ਡਿਮਾਂਡਸ ਫੁੱਲਫਿਲ ਕਰਨੀਆਂ ਚਾਹੀਦੀਆਂ? ਰੀਜ਼ਨੇਬਲ, ਨਾ ਕਿ ਅਨਰੀਜ਼ਨੇਬਲ ਜਾਂ ਅਨਐਕਸੈਪਟੇਬਲ ਜਾਂ unjustified. Pick out the word which is the antonym of joint. So joint ਦਾ ਕੀ ਬਣ ਜਾਏਗਾ ਉਹ ਵਿਰੋਧੀ ਸ਼ਬਦ? Nuclear. What can be inferred about the joint family from the passage? ਇਹਦੇ ਵਿੱਚ joint family ਬਾਰੇ ਕੀ ਕਿਹਾ ਗਿਆ? They helped children learn to adjust and respect elders. Joint family ਦੇ ਵਿੱਚ ਬੱਚੇ ਐਡਜਸਟ ਕਰਨਾ ਔਰ ਵੱਡਿਆਂ ਦੀ ਰਿਸਪੈਕਟ ਕਰਨਾ ਸਿੱਖ ਜਾਂਦੇ ਸਨ। ਇਹ ਸਹੀ ਲੱਗ ਰਿਹਾ ਹੈ। They always face serious conflicts. ਜੀ ਨਹੀਂ, ਇਹੋ ਜਿਹਾ ਕੁਝ ਨਹੀਂ ਕਿਹਾ ਗਿਆ ਕਿ ਉਹ ਸੀਰੀਅਸ ਕਨਫਲਿਕਟਸ ਫੇਸ ਕਰਦੇ ਸੀ। They encouraged sending elders to old age home. ਆਪਾਂ ਤਾਂ ਪੜ੍ਹਿਆ ਕਿ ਉਦੋਂ ਓਲਡ ਏਜ ਹੋਮ ਦਾ ਕਨਸੈਪਟ ਹੀ ਨਹੀਂ ਸੀ। They did not care for the youngsters. ਉੱਥੇ ਬੱਚਿਆਂ ਦੀ ਦੇਖ ਰੇਖ ਰਹੀ ਨਹੀਂ ਹੁੰਦੀ ਸੀ। ਇਹ ਗਲਤ ਹੈ। ਸੋ ਪਹਿਲਾ ਆਪਸ਼ਨ ਸਹੀ ਹੈ। ਚਲੋ ਜੀ, ਹੁਣ ਪੋਸਟਰ ਵਾਲਾ ਕਰਦੇ ਹਾਂ। ਪਹਿਲੇ ਪੋਸਟਰ ਨੂੰ ਹਮੇਸ਼ਾ ਧਿਆਨ ਨਾਲ ਦੇਖੀਦਾ, ਉਹਦੇ ਵਿੱਚ ਕੀ ਕੀ ਹੈ, ਉਹਨੂੰ ਇੱਕ ਵਾਰੀ ਸਾਰਾ ਦੇਖ ਲਈਦਾ ਕਿ ਹੈ ਕੀ ਹੈ। ਸੋ ਪੋਸਟਰ ਦਾ ਟਾਈਟਲ ਹੈ The Vicious Cycle of Childhood Obesity. Obesity ਕੀ ਹੁੰਦਾ? ਮੋਟਾਪਾ। ਜਿਹੜਾ ਅੱਜ ਕੱਲ੍ਹ ਬੱਚਿਆਂ ਦੇ ਵਿੱਚ ਮੋਟਾਪਾ ਆ ਰਿਹਾ, ਉਹਦਾ ਕੀ ਸਾਈਕਲ ਹੈ? ਇਹ ਪੂਰਾ ਸਾਈਕਲ ਦਿੱਤਾ ਹੋਇਆ ਵੈ ਜਿਹੜਾ ਕਿ ਮੋਟਾਪੇ ਦਾ ਹੈ। ਇਹਦੇ ਵਿੱਚ ਇਹ ਦੇਖੋ, ਹੈਲਦੀ ਚਾਈਲਡ ਹੈ, ਠੀਕ ਹੈ। ਫਿਰ ਉਹ ਟੈਲੀਵਿਜ਼ਨ ਦੇਖ ਰਿਹਾ, ਵੀਡੀਓ ਕੈਮਰਾ, ਠੀਕ ਹੈ, ਔਰ ਹਾਈ ਫੈਟ ਫੂਡਸ ਲਈ ਜਾ ਰਿਹਾ। ਆਲ ਸਟੱਡੀ ਨੋ ਐਕਸ਼ਨ, ਪੜ੍ਹੀ ਜਾਂਦਾ ਪਿਆ ਪਰ ਕੋਈ ਉਹਦੀ ਗੇਮ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗੀ। ਉਸ ਤੋਂ ਬਾਅਦ ਕੀ ਹੁੰਦਾ? ਮਾਈਲਡਲੀ ਓਬੀਸ, ਉਹ ਥੋੜ੍ਹਾ ਜਿਹਾ ਉਹ 'ਚ ਮੋਟਾਪਾ ਆਉਣਾ ਸ਼ੁਰੂ ਹੋ ਜਾਂਦਾ ਹੈ, ਠੀਕ ਹੈ। Extra ten L Bs prohibits movements. ਦਸ ਐਲ ਬੀ ਜਦੋਂ ਜ਼ਿਆਦਾ ਹੋ ਜਾਂਦਾ ਉਹਦਾ ਅਨੁਪਾਤ ਵਜਨ ਦਾ, ਤੇ ਉਹਦੀ ਜਿਹੜੀ ਹੈ ਮੂਵਮੈਂਟ ਕਰਨੀ, ਦੌੜਨਾ ਭੱਜਣਾ ਉਹਦੇ ਵਾਸਤੇ ਔਖਾ ਹੋ ਜਾਂਦਾ ਹੈ। ਮੋਡਰੇਟਲੀ ਓਬੀਸ ਚਾਈਲਡ, ਇਹ ਮਾਈਲਡਲੀ ਸੀਗਾ, ਬਿਲਕੁਲ ਘੱਟ ਮੋਟਾਪਾ, ਹੁਣ ਮੋਡਰੇਟਲੀ, ਕਿ ਹੁਣ ਥੋੜ੍ਹਾ ਮੋਡਰੇਟਲੀ ਉਹ ਮੋਟਾ ਹੋ ਹੀ ਗਿਆ, ਦਿਖਦਾ ਹੈ ਕਿ ਮੋਟਾ ਹੈ। ਹੁਣ ਉਹਦੇ ਵਿੱਚ ਵੀਹ ਟੂ ਤੀਹ, ਪੰਜਾਹ ਪੰਜਾਹ ਐਲ ਬੀ ਐਸ ਜਿਹੜਾ ਉਹਦੇ ਵਿੱਚ ਹੁਣ ਵੱਧ ਗਿਆ ਵਾ, ਹੈ ਨਾ। ਸੋ ਉਹਨੂੰ ਭਾਰ ਉਹਦਾ ਇੰਨਾ ਵੱਧ ਗਿਆ, ਉਹਨੂੰ ਐਕਸਰਸਾਈਜ਼ ਕਰਨ 'ਚ ਜਾਂ ਅਨਕੰਫਰਟੇਬਲ ਰਹਿੰਦਾ ਐਂਡ ਪੇਨਫੁਲ ਹੈ ਹੁਣ ਉਹਦਾ ਜਿਹੜਾ ਲਾਈਫ ਹੈ। ਸਵੀਅਰਲੀ ਓਬੀਸ ਚਾਈਲਡ, ਬਹੁਤ ਜ਼ਿਆਦਾ ਮੋਟਾ ਚਾਈਲਡ। ਔਰ ਉਹ ਤੋਂ ਬਾਅਦ ਕੀ ਹੁੰਦਾ ਹੈ? ਉਹ ਜਿਹੜਾ ਬੰਦਾ ਓਬੀਜ਼ ਅਡਲਟ, ਫਿਰ ਉਹ ਜਦੋਂ ਅਡਲਟ ਵੀ ਹੁੰਦਾ, ਮੋਟਾ ਹੀ ਰਹਿੰਦਾ ਹੈ, ਹੈ ਨਾ। ਤੇ ਉਹਨੂੰ ਕਿੰਨੀ ਸਾਰੀਆਂ ਪ੍ਰੋਬਲਮ ਸ਼ੁਰੂ ਹੋ ਜਾਂਦੀਆਂ, ਕੋਰੋਨਰੀ ਆਰਟਰੀ ਡਿਜ਼ੀਜ਼, ਡਾਇਬਟਿਕ ਹੋ ਸਕਦੀ ਹੈ, ਪਲਮੋਨਰੀ ਡਿਜ਼ੀਜ਼ਸ ਹੋ ਸਕਦੀਆਂ, ਹਾਈ ਮੈਡੀਕਲ ਬਿੱਲ ਆਉਣੇ ਸ਼ੁਰੂ ਹੋ ਜਾਂਦੇ ਉਹਦੇ, ਠੀਕ ਹੈ। ਸੋ ਅਸਥਮਾ, ਡਾਇਬਟੀਜ਼, ਇਹ ਸਾਰੀਆਂ ਉਹਨੂੰ ਬਿਮਾਰੀਆਂ ਜਿਹੜੀਆਂ ਹੋ ਜਾਂਦੀਆਂ। ਹੁਣ ਆਪਾਂ ਦੇਖੋ, ਚੰਗੀ ਤਰ੍ਹਾਂ ਪੋਸਟਰ ਦੇਖ ਲਿਆ, ਹੁਣ ਅਸੀਂ ਦੇਖਦੇ ਹਾਂ questions. What is the theme of the poster? So theme ਕੀ ਹੈਗਾ? ਚਿਲਡ ਚਾਈਲਡ ਦੀ ਗਰੋਥ ਬਾਰੇ ਹੈ ਜਾਂ chain reaction of excessive weight among children, effects of watching excessive television ਜਾਂ stage of brain development? So naturally ਹੈ ਐਕਸੈਸ weight ਦੇ ਬਾਰੇ ਹੈ, ਠੀਕ ਹੈ। ਅੱਗੇ ਕੀ ਹੈ? Identify the reason that is not true. ਕੀ ਲੱਭਣਾ ਆਪਾਂ ਜਿਹੜਾ ਟਰੂ ਨਹੀਂ ਹੈ? ਜਿਹੜਾ ਮਾਈਲਡਲੀ ਓਬੀਸ ਚਾਈਲਡ ਹੈ, ਜਿਹੜਾ ਥੋੜਾ ਜਿਹਾ, ਬਿਲਕੁਲ ਥੋੜਾ ਜਿਹਾ ਮੋਟਾ ਮੋਟਾ ਚਾਈਲਡ ਹੈ, ਜ਼ਿਆਦਾ ਬੱਚਾ ਓਬੀਸ ਨਹੀਂ ਹੈ। ਹਾਈ ਫੈਟ ਫੂਡ, ਕੀ ਉਹ ਬਹੁਤ ਜ਼ਿਆਦਾ ਹਾਈ ਫੈਟ ਫੂਡ ਲੈਂਦਾ ਹੈ? ਜਿਹੜਾ ਸੱਚ ਨਹੀਂ ਹੈ ਆਪਾਂ ਉਹ ਦੇਖਣਾ। ਯੈਸ, ਉਹ ਲੈਂਦਾ ਹੈ। ਆਲ ਸਟੱਡੀ ਨੋ ਐਕਸ਼ਨ, ਇਹ ਵੀ ਸਹੀ ਹੈ, ਉਹ ਪੜ੍ਹਦਾ ਰਹਿੰਦਾ ਹੈ, ਉਹਦੀ ਕੋਈ ਮੂਵਮੈਂਟ ਨਹੀਂ ਹੁੰਦੀ, ਕੋਈ ਐਕਸ਼ਨ ਨਹੀਂ ਹੁੰਦਾ। ਪਲੇਇੰਗ ਵੀਡੀਓ ਗੇਮ ਕੰਟੀਨਿਊਸਲੀ, ਹਾਂ, ਉਹ ਵੀਡੀਓ ਗੇਮਸ ਵੀ ਕੰਟੀਨਿਊਸਲੀ ਖੇਡਦਾ, ਤਿੰਨੋਂ ਸਹੀ ਹੈਗੇ ਆ। ਅਵੋਇਡਿੰਗ ਕੈਂਡੀਜ਼, ਉਹ ਕੈਂਡੀਜ਼ ਅਵੋਇਡ ਕਰਦਾ ਹੈ, ਇਹ ਝੂਠ ਹੈ। ਔਰ ਆਪਾਂ ਕੀ ਲੱਭਣਾ ਹੈ ਕੀ ਹੈ ਝੂਠ ਕਿਹੜਾ ਹੈਗਾ? ਸੋ ਇਹ ਚੌਥਾ ਹੈ।
Extra ten L B S makes a child. ਦਸ L B S ਅਗਰ ਜ਼ਿਆਦਾ ਹੋਣ ਤਾਂ ਬੱਚਾ ਕਿਸ ਤਰ੍ਹਾਂ ਹੁੰਦਾ ਹੈ? ਸਵੀਅਰ ਓਬੀਸ ਚਾਈਲਡ, ਬਹੁਤ ਜ਼ਿਆਦਾ ਮੋਟਾ, ਮੋਡਰੇਟਲੀ ਮੋਡਰੇਟਲੀ ਮੋਟਾ ਹੁੰਦਾ ਹੈ, ਓਬੀਜ਼ ਅਡਲਟ ਹੁੰਦਾ ਹੈ ਜਾਂ ਮਾਈਲਡਲੀ ਓਬੀਸ ਚਾਈਲਡ? ਉਹ ਮਾਈਲਡਲੀ ਓਬੀਸ ਚਾਈਲਡ ਦੇ ਵਿੱਚ ਆਉਂਦਾ ਹੈ। ਦੇਖੋ, ਅਸੀਂ ਕਿਹਾ ਸੀਗਾ ਕਿ ਦਸ ਦੇ ਨਾਲ ਕੀ ਹੁੰਦਾ? ਉਹ ਮਾਈਲਡਲੀ ਓਬੀਸ ਚਾਈਲਡ। ਉਸ ਤੋਂ ਬਾਅਦ pulmonary diseases is com disease is commonly found. So pulmonary ਆਪਾਂ ਕਿੱਥੇ ਕੀਤੇ ਸੀਗੇ ਡਿਜ਼ੀਜ਼ ਜਾ ਕੇ? ਜਦੋਂ ਉਹ ਬਿਲਕੁਲ ਓਵਰਵੇਟ ਹੋ ਜਾਂਦਾ, ਉਹਦੇ ਵਿੱਚ ਡਿਜ਼ੀਜ਼ਸ ਆ ਜਾਂਦੀਆਂ। ਦਾ ਵਰਡ ਵਿਸ਼ੀਅਸ, ਵਿਸ਼ੀਅਸ ਕੀ ਹੈ? ਨਾਉਨ ਹੈ, ਐਡਵਰਬ ਹੈ ਜਾਂ ਵਰਬ ਹੈ, ਐਡਜੈਕਟਿਵ ਹੈ? ਇਹ ਹੈ ਐਡਜੈਕਟਿਵ ਹੈ। So what can be uh, we conclude about obesity in children from the poster? ਇਸ ਪੋਸਟਰ ਦੇ ਵਿੱਚ ਓਬੈਸਿਟੀ ਦੇ ਬਾਰੇ, ਬੱਚਿਆਂ ਦੀ ਓਬੈਸਿਟੀ ਦੇ ਬਾਰੇ ਸਾਨੂੰ ਕੀ ਪਤਾ ਚੱਲਦਾ ਹੈ? Childhood obesity has no effect on adulthood, ਕਿ ਬਚਪਨ ਵਿੱਚ ਜੇ ਬੱਚਾ ਮੋਟਾ ਹੈ ਤਾਂ ਉਹਦਾ ਅਡਲਟਹੁੱਡ ਤੇ ਕੋਈ ਅਸਰ ਨਹੀਂ ਪੈਂਦਾ। ਗਲਤ। Childhood obesity can lead to health problems in adult life. ਬਿਲਕੁਲ ਸਹੀ ਕਿ ਜੇ ਬੱਚਾ ਬਚਪਨ ਦੇ ਵਿੱਚ ਮੋਟਾ ਹੋਈ ਜਾ ਰਿਹਾ ਤੇ ਅਡਲਟ ਲਾਈਫ ਵਿੱਚ ਉਹਦੇ ਪ੍ਰੋਬਲਮਸ ਆਉਣਗੀਆਂ। ਸੋ ਇਹ ਸਹੀ ਆਪਸ਼ਨ ਹੈ। ਬਾਕੀ ਵੀ ਦੋ ਦੇਖ ਲਓ। Extra body weight makes children healthier. ਜ਼ਿਆਦਾ ਬੋਡੀ weight ਹੋਣ ਦਾ ਮਤਲਬ ਹੈਲਦੀਅਰ ਹੈ। ਗਲਤ। Watching television does not affect children's health. Television ਦੇਖਣ ਨਾਲ ਚਿਲਡਰਨ ਦੀ ਹੈਲਥ ਤੇ ਕੋਈ ਇਫੈਕਟ ਨਹੀਂ ਪੈਂਦਾ, ਇਹ ਵੀ ਗਲਤ ਹੈ। ਸੋ ਇਹ ਤੁਹਾਡਾ ਜਿਹੜਾ ਇੰਗਲਿਸ਼ ਦਾ ਪੇਪਰ ਹੈ, ਸੋਲਵ ਹੋ ਗਿਆ। ਅਗਲੇ ਵੀਡੀਓਜ਼ ਦੇ ਵਿੱਚ ਆਪਾਂ ਅੱਠਵੀਂ ਦਾ ਜਿਹੜਾ ਕੁਐਸਚਨ ਪੇਪਰ ਹੈ, ਉਹ ਸੋਲਵ ਕਰਾਂਗੇ। Thank you ਔਰ ਪਲੀਜ਼ ਸ਼ੇਅਰ ਕਰਨਾ ਬਿਲਕੁਲ ਨਹੀਂ ਭੁੱਲਣਾ। Thank you.
Subscribe to our channel and click on bell icon to get latest notifications.